ਬੜੇ ਪ੍ਰਸੰਨ ਹੁੰਦੇ ਸੀ, ਕਿਉਂਕਿ ਇਹ ਵੀ ਇੱਕ ਅਵਸਥਾ ਹੁੰਦੀ ਹੈ, ਕਿਸੇ ਕਿਸੇ ਤੇ ਗੁਰੂ ਸਾਹਿਬ ਦੀ ਪ੍ਰਸੰਨਤਾ ਹੁੰਦੀ ਹੈ। ਤੇ ਮਹਾਰਾਜ ਉਹਨੂੰ ਲੈ ਕੇ ਆਏ ਤੇ ਉਹ ਬੜਾ ਮਜ਼ਾਕੀਆ ਸੁਭਾਅ ਦਾ ਸੀ, ਪਰ ਉਹਦੇ ਮਜ਼ਾਕ ਕਰਨ 'ਚ ਵੀ ਕੋਈ ਨਾ ਕੋਈ ਰਾਜ ਹੁੰਦਾ ਸੀ। ਇਹ ਨਹੀਂ ਵੀ ਮਜ਼ਾਕ ਕਰਦਾ। ਇੱਕ ਵਾਰੀ ਦਾ ਜ਼ਿਕਰ ਹੈ ਅਨੰਦਪੁਰ ਸਾਹਿਬ, ਹੁਣ ਇਕੱਠ ਬਹੁਤ ਜ਼ਿਆਦਾ ਹੁੰਦਾ ਸੀ ਅਨੰਦਪੁਰ ਸਾਹਿਬ। ਅੱਜ ਕਹਿੰਦੇ ਆ ਨਾ ਵੀ ਅਸੀਂ ਅਨੰਦਪੁਰ ਸਾਹਿਬ ਇਕੱਠ ਇੰਨਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਟਾਈਮ ਅਨੰਦਪੁਰ ਸਾਹਿਬ ਇੰਨਾ ਇਕੱਠ ਹੁੰਦਾ ਸੀ, ਇੱਕ ਇੱਕ ਦਿਨ ਦਾ ਚੜ੍ਹਾਵਾ ਜਿਹੜਾ 10-10 ਲੱਖ ਰੁਪਈਆ ਚੜ੍ਹਦਾ ਰਿਹਾ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਟਾਈਮ ਇੰਨੀ ਸੰਗਤ ਆਉਂਦੀ ਸੀ, ਇੰਨਾ ਇਕੱਠ ਹੁੰਦਾ ਸੀ, 10 ਲੱਖ ਰੁਪਈਆ ਉਹਨਾਂ ਸਮਿਆਂ 'ਚ, ਅੱਜ ਦੇ ਤੇ ਕਰੋੜਾਂ ਬਣ ਜਾਣਗੇ। ਤੇ ਸੇਵਾਦਾਰਾਂ ਨੇ ਬੇਨਤੀ ਕੀਤੀ, ਕਹਿੰਦੇ ਮਹਾਰਾਜ ਦੇਗ ਵਰਤਾਉਣ ਵਾਸਤੇ ਸਿੰਘ ਜਿਹੜੇ ਘੱਟ ਹੁੰਦੇ ਆ, ਤੇ ਤੁਸੀਂ ਨਾਲ ਡਿਊਟੀ ਲਾ ਦਿਓ ਸੁਥਰੇ ਸ਼ਾਹ, ਉਹ ਵੀ ਦੇਗ ਵਰਤਾ ਦਿਆ ਕਰੂ। ਕਿਉਂਕਿ ਸਭ ਤੋਂ ਵੱਡੀ ਗੱਲ ਦੇਗ ਲੰਗਰ ਵਰਤਾਉਣਾ ਹੋਵੇ ਤੇ ਅਸੀਂ ਭੱਜਦੇ ਆ। ਅੱਜ ਕੱਲ੍ਹ ਲੰਗਰਾਂ ਦੇ ਵਿੱਚ ਨਾ ਆਹ ਮਸ਼ੀਨਾਂ ਲੱਗ ਗਈਆਂ, ਕਹਿੰਦੇ ਜੀ ਬੜੀ ਸਹੂਲਤ ਆ, ਮਸ਼ੀਨ ਪ੍ਰਸ਼ਾਦੇ ਬਣਾਈ ਜਾਂਦੀ ਹੈ, ਮਸ਼ੀਨਾਂ ਦਾਲਾਂ ਸਬਜ਼ੀਆਂ ਬਣਾਈ ਜਾਂਦੀਆਂ। ਇਹਦਾ ਮਤਲਬ ਇਹ ਆ ਵੀ ਸਾਡੇ 'ਚ ਕਮਜ਼ੋਰੀ ਆ ਗਈ ਆ, ਅਸੀਂ ਸੇਵਾ ਨਹੀਂ ਕਰ ਸਕਦੇ, ਸਾਡੇ ਪੱਲੇ ਸੇਵਾ ਨਹੀਂ ਰਹੀ। ਅੱਜ 10 ਪ੍ਰਸ਼ਾਦੇ ਨਹੀਂ ਸਾਡੇ ਤੋਂ ਬਣਦੇ, ਕੀ ਅਸੀਂ ਸੇਵਾ ਕਰ ਲੈਣੀ ਆ? ਕੀ ਸੇਵਾ? ਅੱਜ ਤੁਸੀਂ ਦੇਖਦੇ ਹੋ ਲੰਗਰ ਬਣਦੇ ਨੇ ਤੇ ਆਹ ਜਿਹੜੇ ਭਈਏ ਨੇ ਬਿਹਾਰ ਤੋਂ ਆਏ, ਉਹ ਖਾਣਾ ਤਿਆਰ ਕਰਦੇ, ਉਹੀ ਗੁਰੂ ਸਾਹਿਬ ਨੂੰ ਭੋਗ ਲੱਗਦਾ ਲੰਗਰਾਂ 'ਚ। ਭਾਵ ਕਹਿਣ ਤੋਂ ਕਿ ਇਹੀ ਕਾਰਨ ਹੈ। ਇਹ ਬਹੁਤ ਲੰਮੀਆਂ ਚੌੜੀਆਂ ਗੱਲਾਂ ਨੇ, ਮੈਂ ਇਸ ਪਾਸੇ ਨਹੀਂ ਜਾਣਾ। ਮੈਂ ਬੇਨਤੀ ਕਰਨੀ ਹੈ ਕਿ ਸੁਥਰੇ ਸ਼ਾਹ ਨੂੰ ਮਹਾਰਾਜ ਕਹਿੰਦੇ ਵੀ ਦੇਗ ਵਰਤਾ ਦੇ, ਉਹਨੇ ਸ਼ੁਰੂ ਕਰਤੀ ਦੇਗ ਵਰਤਾਉਣੀ। ਕਿਸੇ ਨੂੰ ਤਾਂ ਕਿਣਕਾ ਦੇਵੇ, ਕਿਸੇ ਦਾ ਬੁੱਕ ਭਰ ਦੇ ਪੂਰਾ, ਕਿਸੇ ਨੂੰ ਫੇਰ ਕਿਣਕਾ, ਕਿਸੇ ਨੂੰ ਫੇਰ ਬੁੱਕ ਭਰ ਦੇ। ਐਦਾਂ ਦੇਗ ਵਰਤਾਉਂਦਾ। ਗੁਰੂ ਸਾਹਿਬ ਕੋਲੇ ਸ਼ਿਕਾਇਤ ਕਰਤੀ, ਮਹਾਰਾਜ ਸੁਥਰੇ ਸ਼ਾਹ ਨੂੰ ਤੇ ਦੇਗ ਨਹੀਂ ਵਰਤਾਉਣੀ ਆਉਂਦੀ। ਕਿਉਂਕਿ ਅਸੀਂ ਗੁਣ ਕਿਸੇ ਦਾ ਦੇਖੀਏ ਜਾਂ ਨਾ ਦੇਖੀਏ, ਔਗਣ ਅਸੀਂ ਪਹਿਲਾਂ ਦੇਖਦੇ ਹਾਂ। ਕਈ ਬੰਦੇ ਆਉਂਦੇ ਹੀ ਗੁਰਦੁਆਰਿਆਂ ਦੇ ਵਿੱਚ ਸਿਰਫ ਔਗਣ ਦੇਖਣ ਵਾਸਤੇ ਆ ਵੀ ਗਲਤ ਕੀ ਹੋ ਰਿਹਾ। ਤੁਸੀਂ 100 ਕੰਮ ਸਹੀ ਕਰਦੇ ਹੋ, ਇੱਕ ਗਲਤ ਹੋ ਗਿਆ ਨਾ, ਉਹ ਇੱਕ ਗਲਤੀ ਸਾਹਮਣੇ ਲਿਆਉਣੀ ਆ, 99 ਤੇ ਪਾਣੀ ਫੇਰ ਦੇਣਗੇ ਤੁਹਾਡੇ, 99 ਤੇ। ਕਿਉਂਕਿ ਅਸੀਂ ਔਗਣ ਪਹਿਲਾਂ ਦੇਖਦੇ ਆ, ਗੁਣ ਨਹੀਂ ਦੇਖਦੇ। ਹੁਣ ਜਿਸ ਵੇਲੇ ਸ਼ਿਕਾਇਤ ਕਰਤੀ ਸੁਥਰੇ ਸ਼ਾਹ ਦੀ, ਜਦੋਂ ਸ਼ਿਕਾਇਤ ਕੀਤੀ ਮਹਾਰਾਜ ਨੇ ਬੁਲਾ ਲਿਆ, ਕਹਿੰਦੇ ਬਈ ਤੈਨੂੰ ਦੇਗ ਨਹੀਂ ਵਰਤਾਉਣੀ ਆਉਂਦੀ, ਕਿਵੇਂ ਵਰਤਾਈ ਦੀ? ਕਹਿੰਦਾ ਮਹਾਰਾਜ ਮੇਰੀ ਥੋੜ੍ਹੀ ਇਹ ਚ ਗਲਤੀ ਕੋਈ। ਕਹਿੰਦੇ ਫੇਰ? ਕਹਿੰਦੇ ਮਹਾਰਾਜ ਗਲਤੀ ਮੇਰੀ ਨਹੀਂ, ਗਲਤੀ ਤੁਹਾਡੀ ਆ ਸਾਰੀ।
ਕਹਿੰਦੇ ਸਾਡੀ ਗਲਤੀ? ਕਹਿੰਦੇ ਕਿਵੇਂ? ਕਹਿੰਦਾ ਮਹਾਰਾਜ ਤੁਸੀਂ ਕਿਹੜਾ ਸਾਰੇ ਬੰਦੇ ਇੱਕੋ ਜਿਹੇ ਬਣਾਏ ਆ, ਕੋਈ ਪਤਲਾ ਬਣਾਤਾ, ਕੋਈ ਮੋਟਾ ਬਣਾਤਾ, ਮੈਂ ਤੇ ਸਾਈਜ਼ ਦੇਖ ਕੇ ਵਰਤਾਉਂਦਾ ਸੀ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਭਾਵ ਕਹਿਣ ਤੋਂ ਵੀ ਏਦਾਂ ਮਜ਼ਾਕ ਵੀ ਉਹ ਗੁਰੂ ਸਾਹਿਬ ਨਾਲ ਕਰ ਲੈਂਦਾ ਸੀ। ਇੱਕ ਦਿਨ ਦੀਵਾਨ 'ਚ ਕਥਾ ਹੋ ਰਹੀ ਸੀ, ਕਥਾ ਹੁੰਦੀ ਹੈ, ਸੁਥਰੇ ਸ਼ਾਹ ਆਇਆ, ਬਹਿ ਗਿਆ। ਥੋੜਾ ਕੁ ਸਮਾਂ ਤੇ ਬੈਠਾ ਮੂੰਹ ਕਰਕੇ ਉਧਰ ਨੂੰ ਜਿੱਧਰ ਕਥਾ ਹੁੰਦੀ ਸੀ। ਥੋੜੇ ਸਮੇਂ ਬਾਅਦ ਮੂੰਹ ਬਾਹਰ ਨੂੰ ਕਰ ਲਿਆ, ਮੂੰਹ ਬਾਹਰ ਨੂੰ ਕਰ ਲਿਆ। ਜਦੋਂ ਮੂੰਹ ਬਾਹਰ ਨੂੰ ਕਰ ਲਿਆ, ਗੁਰੂ ਸਾਹਿਬ ਵੀ ਦੀਵਾਨ 'ਚ ਆ ਗਏ ਤੇ ਸੁਥਰੇ ਸ਼ਾਹ ਨੂੰ ਬੁਲਾ ਲਿਆ। ਕਹਿੰਦੇ ਸਾਰੀ ਸੰਗਤ ਮੂੰਹ ਉਧਰ ਕਰਕੇ ਬੈਠੀ ਜਿੱਧਰ ਕਥਾ ਹੋ ਰਹੀ ਹੈ, ਤੇ ਤੂੰ ਇੱਧਰ ਬਾਹਰ ਨੂੰ ਮੂੰਹ ਕਰੀ ਬੈਠਾ ਦੂਜੇ ਪਾਸੇ, ਕੀ ਗੱਲ ਹੈ? ਕਹਿੰਦਾ ਮਹਾਰਾਜ ਸੱਚੇ ਪਾਤਸ਼ਾਹ, ਜਿਹੜੇ ਮੂੰਹ ਕਰੀ ਬੈਠੇ ਨਾ ਤਕੜੇ ਆ ਇਹ ਸਾਰੇ। ਕਹਿੰਦੇ ਕਿਉਂ? ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ, ਗੁਰਬਾਣੀ ਦੀ ਕਥਾ ਹੁੰਦੀ ਆ ਤੇ ਗੁਰਬਾਣੀ ਚਪੇੜਾਂ ਮਾਰ ਕੇ ਵੀ ਸਮਝਾਉਂਦੀ ਆ। ਇੱਕ ਤੇ ਪਿਆਰ ਨਾਲ ਸਮਝਾਉਂਦੇ ਮਹਾਰਾਜ, ਇੱਕ ਲਾਲਚ ਨਾਲ ਸਮਝਾਉਂਦੇ ਆ, ਇੱਕ ਗੁਰਬਾਣੀ ਸਾਡੇ ਚਪੇੜਾਂ ਮਾਰ ਕੇ ਵੀ ਸਮਝਾਉਂਦੀ ਆ। ਜਿਹੜਾ ਬੰਦਾ ਪਿਆਰ ਨਾਲ ਨਾ ਮੰਨੇ, ਜਿਹੜਾ ਬੰਦਾ ਲਾਲਚ ਨਾਲ ਨਾ ਮੰਨੇ, ਫਿਰ ਤੀਜਾ ਤਰੀਕਾ ਤੇ ਹੈ ਹੀ ਆ। ਤੇ ਗੁਰੂ ਸਾਹਿਬ ਬਾਣੀ 'ਚ ਚਪੇੜਾਂ ਵੀ ਮਾਰਦੇ ਆ। ਕਿਤੇ ਪੰਕਤੀਆਂ ਪੜ੍ਹ ਕੇ ਸੁਣ ਕੇ ਦੇਖਿਓ, ਫਿਰ ਪਤਾ ਲੱਗੇਗਾ। ਮੈਂ ਇੱਕ ਪੰਕਤੀ ਪੜ੍ਹ ਦਿੰਨਾ। ਏਕ ਭਗਤ ਭਗਵਾਨ ਜਹ ਪ੍ਰਾਨੀ ਕੈ ਨਾਹਿ ਮਨ, ਜੈਸੇ ਸੂਕਰ ਸੁਆਨ ਨਾਨਕ ਮਾਨੋ।
ਤਾਹੇ ਤਨ।
ਕਹਿੰਦੇ ਜਿਹੜੇ ਬੰਦੇ ਦੇ ਅੰਦਰ ਰੱਬ ਦੇ ਪ੍ਰਤੀ ਪ੍ਰੇਮ ਨਹੀਂ ਨਾ, ਪਿਆਰ ਨਹੀਂ, ਕਹਿੰਦੇ ਉਹ ਬੰਦਾ ਸੂਰ ਤੇ ਕੁੱਤੇ ਨਾਲੋਂ ਵੀ ਭੈੜਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਇਹ ਤੋਂ ਵੱਡੀ ਗੱਲ ਕੋਈ ਹੋ ਸਕਦੀ? ਤੁਸੀਂ ਕਿਸੇ ਨੂੰ ਸੂਰ ਕੁੱਤਾ ਕਹਿ ਦਿਓ, ਅਗਲਾ ਗਲ ਪੈ ਜਾਏਗਾ, ਪਰ ਗੁਰੂ ਸਾਹਿਬ ਬਾਣੀ ਦੇ ਵਿੱਚ ਕਹਿ ਰਹੇ ਆ, ਚਪੇੜਾਂ ਹੀ ਆ, ਹੋਰ ਕੀ ਆ। ਕਹਿੰਦਾ ਮਹਾਰਾਜ ਇਹ ਤਕੜੇ ਆ ਜਿਹੜੇ ਮੂੰਹ ਤੇ ਚਪੇੜਾਂ ਖਾਈ ਜਾਂਦੇ ਆ, ਤੇ ਮੈਂ ਤੇ ਮੂੰਹ ਤੇ ਖਾ ਨਹੀਂ ਸਕਿਆ, ਮੈਂ ਤੇ ਮੂੰਹ ਹੀ ਦੂਜੇ ਪਾਸੇ ਕਰ ਲਿਆ, ਕੰਡ ਮੂਹਰੇ ਕਰਤੀ, ਤੇ ਜਿੰਨੀਆਂ ਮਰਜ਼ੀ ਵੱਜੀ ਜਾਣ। ਸੋ ਕਹਿਣ ਤੋਂ ਭਾਵ ਇਹ ਆ, ਗੁਰਬਾਣੀ ਨੂੰ ਸਮਝਣਾ, ਰਮਜ਼ ਨੂੰ ਸਮਝਣਾ ਕੋਈ ਵਿਰਲਾ ਜਾਣਦਾ। ਹੁਣ ਬਾਬਾ ਨੰਦ ਸਿੰਘ ਜੀ ਨੂੰ ਫੇਰ ਬੇਨਤੀ ਕਰੀ, ਬਾਬਾ ਜੀ ਚੱਲੀਏ। ਤੇ ਬਾਬਾ ਨੰਦ ਸਿੰਘ ਜੀ ਗੱਡੀ 'ਚ ਬਹਿ ਗਏ ਆਣ ਕੇ। ਗੱਡੀ 'ਚ ਬੈਠੇ, ਇਸ਼ਾਰਾ ਨਹੀਂ ਕੀਤਾ ਤੁਰਨ ਵਾਸਤੇ।